ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਸਸਤੇ ਜਿਹੇ ਮੁੱਲ ਦੀਆਂ ਤੁਹਾਨੂੰ ਦੋ ਸੋਹਣੀਆਂ ਬਦਾਮੀ ਰੰਗ ਦੀਆਂ ਜਰਸੀ ਵਹਿੜਾਂ ਵਿਖਾਉਣੀਆਂ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਮੁੱਲ ਨਿੱਕੇ ਨਿੱਕੇ ਹੋਣਗੇ, ਮੱਝਾਂ ਵਰਗਾ ਦੁੱਧ ਹੋਊ। ਮੱਝ ਲਵਾਂਗੇ ਆਪਾਂ, ਇੰਨੇ ਦੁੱਧ ਵਾਲੀ ਲੱਖੋਂ ਬਾਹਰ ਦੀ ਆਉਂਦੀ ਆ, ਤੇ ਫੰਡਰ ਮੱਝ ਨੂੰ ਵੀ ਘੱਟ ਮੁੱਲ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ,
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
9814426166।
ਜਸਕਰਨ, ਦੋ ਨਗ ਬਾਈ।
ਬਾਈ ਦੋ ਨਗ ਆ। ਪਹਿਲਾਂ ਬੇਨਤੀ ਆ ਵੀ ਬਾਈ ਮੇਰਾ ਸਾਈ ਆਪਾਂ ਨੂੰ ਉਹ ਪਾਵੇ ਜਿਹਨੇ ਆ ਕੇ ਪਸ਼ੂ ਲੈ ਕੇ ਜਾਣਾ। ਜੇ ਆਪਾਂ ਸਾਈ ਕੇ ਤੋਂ 10,000 ਪਾਉਣੇ, ਅਗਲਾ ਕਹਿੰਦਾ ਖਣੀ ਕਾਹਤੋਂ ਵੱਧ ਪਵਾਈ ਜਾਂਦੇ ਆ, ਤੇ ਬਾਈ ਅਗਲਾ 2000 ਪਾ ਕੇ ਮੁੜ ਕੇ ਆਉਂਦਾ ਨਹੀਂ।
ਹਾਂ,
ਇਹ ਕਹਿਣ ਦੀ ਗੱਲ ਨਹੀਂ, ਆਪਣੇ ਕੋਲ ਹਜੇ ਵੀ ਫੋਨ 'ਚ ਪਏ ਆ ਪੈਸੇ ਪਾਏ ਬੰਦਿਆਂ ਨੇ।
ਕੀ ਗੱਲ ਹੋਈ? ਠੀਕ ਹੈ।
ਤਿੰਨਾਂ ਗਾਂਆਂ ਦਾ ਸੌਦਾ ਹੋਇਆ ਸੀਗਾ, ਤੀਜੀਆਂ ਬੰਦੇ ਡਾਂਗੀਆਂ ਦੇ ਆ, ਆਪਾਂ ਉਹਨਾਂ ਦੇ ਨੰਬਰ ਦੇ ਦਾਂਗੇ।
ਹਾਂ,
ਉਹਨਾਂ ਨੇ ਪਹਿਲਾਂ ਆਪਣਾ ਸੌਦਾ ਕਰਦੇ ਸੀ, ਆਪਾਂ ਉਹਨਾਂ ਨੇ ਕਹਿੰਦਾ ਸਾਡਾ ਤਿੰਨਾਂ ਦਾ ਸੌਦਾ ਹੁੰਦਾ, ਇਕੱਠੀਆਂ ਵੇਚਦੀਆਂ।
ਇਕੱਠੀਆਂ ਵਿਕਦੀਆਂ, ਉਹਨੂੰ ਕੱਲੀ ਤਾਂ ਨਹੀਂ ਦਿੱਤੀ।
ਉਹ ਉਹਨਾਂ ਨੂੰ ਸੌਦਾ, ਉਹ ਬਾਈ ਨਾ ਰੌਲ ਲਾਉਂਦਾ ਆਪਣੇ, ਮੈਨੂੰ ਲੱਗਦਾ ਵੀਡੀਓ ਪਈ ਸੀ ਸੁਬਾਹ 9:45, 10 ਵਜੇ ਉਹਨੇ ਰੌਲ ਤੇ ਬਣਿਆ, ਕਹਿੰਦਾ ਮੈਂ 12 ਵਜੇ ਉੱਠ ਕੇ ਪੈਸੇ ਪਾਉਂ।
ਠੀਕ ਹੈ। ਹਾਂ ਹਾਂ,
ਚੱਲ ਉਦੋਂ ਆਪਣਾ ਇਹਨਾਂ ਨਾਲ ਸੌਦਾ ਹੋ ਗਿਆ। ਮੈਂ ਉਹਨੂੰ ਕਿਹਾ ਬਾਈ ਸਾਡਾ ਸੌਦਾ ਹੋ ਗਿਆ।
ਤਿੰਨਾਂ ਗਾਵਾਂ ਦਾ ਹੀ।
ਹਾਂ, ਉਹ ਕਹਿੰਦਾ ਚੱਲ ਠੀਕ ਆ। ਅੱਜ ਤੜਕੇ ਵਿਚਾਰੇ ਨੂੰ ਆਪਾਂ ਫੋਨ ਲਾਇਆ, ਮੈਂ ਕਿਹਾ ਬਾਈ ਬੰਦੇ ਨੇ ਸੌਦਾ ਕੀਤਾ ਸੀ, ਗਾਈਆਂ ਲੈਣ ਨਹੀਂ ਆਏ।
ਹਾਂ,
ਉਹ ਵਿਚਾਰੇ ਕਹਿੰਦੇ ਬਾਈ ਕੋਈ ਚੱਕਰ ਨਹੀਂ, ਅਸੀਂ ਪੈਸੇ ਪਾ ਦਿੰਦੇ ਹਾਂ, ਸਾਡੀ ਗਾਂ ਭੇਜ ਦੇ।
ਠੀਕ ਹੈ।
ਤੇ ਆਹ ਗਾਈਆਂ ਸਾਰਿਆਂ ਦਾ ਸੌਦਾ ਸੀ ਕੱਲ੍ਹ, ਬਾਹਲੇ ਬੰਦਿਆਂ ਨੂੰ ਪਤਾ ਹੋਊਗਾ, ਆਪਾਂ ਹਰੇਕ ਨੂੰ ਐਂ ਕਹੀ ਗਏ ਵੀ ਵੇਚ ਗਈਆਂ, ਵੇਚ ਗਈਆਂ।
ਫੋਨ ਕਿੰਨੇ ਗਏ?
ਫੋਨ ਤਾਂ ਮੈਂ ਕਹਿੰਦਾ ਯਾਰ ਬਾ ਫੋਨ ਚੱਕੀ ਨਹੀਂ ਗਏ,
ਉਹ ਸਾਰਿਆਂ ਨੂੰ ਪਤਾ ਹੀ ਹੋਊ ਜਿਨ੍ਹਾਂ ਨੂੰ ਜਵਾਬ ਦਿੱਤੇ ਆਪਾਂ।
ਸਾਰਿਆਂ ਨੂੰ ਹੀ ਪਤਾ ਬਾਈ ਯਾਰ। ਆਪਾਂ ਅੱਧੇ ਘੰਟੇ ਬਾਅਦ ਹੀ ਕਹਿਣ ਲੱਗ ਗਏ ਸੀ ਵੀਡੀਓ ਤੇ ਬਾਈ ਗਾਈਆਂ ਵੇਚ ਗਈਆਂ।
ਹੂੰ,
ਇੱਕ ਇੱਧਰ ਦੇ ਬੰਦੇ ਬਹਿਣੀ ਵਾਲੇ ਬੰਦੇ ਸੀ ਬਾਈ, ਉਹ ਘਰੇ ਆਏ ਵਿਚਾਰੇ, ਉਹ ਤੇਲ ਦਾ ਖਰਚਾ ਮੰਗਣ। ਤੇ ਜੇ ਆਪਾਂ ਕਹਿ ਦਿੰਦੇ ਆ, ਅਗਲਾ ਕਹਿੰਦਾ ਯਾਰ ਵਪਾਰੀ ਪਾਸੇ ਵੇਚ ਗਿਆ।
ਅੱਛਾ। ਹਾਂ, ਸੌਦਾ ਸਾਡੇ ਨਾਲ ਕਰਕੇ ਵੇਚ ਪਾਸੇ ਗਿਆ।
ਹਾਂ, ਉਹ ਬਾਈ ਬੰਦੇ ਘਰੇ ਆਏ, ਉਹ ਵਿਚਾਰੇ ਕਹਿਣਾ ਸਾਡਾ 1200 ਤੇਲ ਮੱਚ ਗਿਆ।
ਹਾਂ
ਅਗਲਾ ਕਹਿੰਦਾ ਯਾਰ ਵੀ ਸਾਡਾ ਇਹਨੂੰ ਵੱਧ ਮਿਲ ਗਏ ਵੀ ਇਹਨੇ ਤਾਂ ਵੇਚਤੀਆਂ।
ਹਾਂ, ਹੂੰ,
ਤੇ ਆਪਾਂ ਕਹਿੰਦੇ ਕੋਈ ਨਹੀਂ, ਸਾਈ ਪਾਏ ਉਹ ਭਾਈ ਪਾਊ ਜਿਹਨੇ ਬਾਈ ਆਉਣਾ, ਸਿੱਧੀ ਜੀ ਗੱਲ।
ਜਿਹਨੇ ਆਉਣਾ ਤੇ ਜਾਂ ਫਿਰ ਵੱਧ ਪਾ ਲਓ।
ਹਾਂ ਬਈ 1000 2000 ਦਾ ਆਪਾਂ ਹੁਣ ਪਾਉਣਾ ਵੀ ਹੈ ਨਹੀਂ, ਕੋਈ ਚੱਕਰ ਨਹੀਂ, ਨਹੀਂ ਵੇਚਣੀਆਂ ਖੜੀਆਂ ਰਹਿਣਗੀਆਂ ਆਪਣੇ ਕੋਲੇ ਆ।
ਹਾਂ ਹਾਂ,
ਜੇ ਕਿਸੇ ਨੇ ਸਾਈ ਪਾਉਣੀ ਆ, ਆਪਾਂ 5000 ਤੋਂ ਘੱਟ ਨਹੀਂ ਪਾਉਣੀ, ਸਿੱਧੀ ਜਿਹੀ ਗੱਲ।
ਸਹੀ ਆ। ਦੋਸਤੋ, ਇਹ ਬੇਨਤੀ ਸੁਣਿਓ, ਕੱਲ ਵੀਡੀਓ ਬਣਾਈ ਸੀ ਮੈਂ ਵੀਰ ਦੀ ਤਿੰਨਾਂ ਵਹਿੜਾਂ ਦੀ। ਇੱਕ ਬੰਦੇ ਨਾਲ ਸੌਦਾ ਹੋ ਗਿਆ ਤਿੰਨਾਂ ਵਹਿੜਾਂ ਦਾ, ਉਹਨੇ 3000 ਰੁਪਈਆ ਬਾਈ ਦੇ ਖਾਤੇ 'ਚ ਪਾਤਾ। ਇਹ ਗੱਲ ਸੱਚ ਹੈ, ਭਾਵੇਂ ਬਾਈ ਦੇ ਫੋਨ 'ਚ ਆ ਕੇ ਵੇਖ ਲਓ। ਕੱਲ 11 ਵਜੇ ਸੌਦਾ ਹੋਇਆ, ਗੂਗਲ ਪੇ ਤੇ 3000 ਰੁਪਈਆ ਆਇਆ। ਅਗਲੇ ਦਾ ਫੋਨ ਨੰਬਰ ਵੀ ਦੇ ਦੂਗਾ। ਤੇ ਅੱਜ ਸਵੇਰ ਉਹਨਾਂ ਨੇ ਆਉਣਾ ਸੀ, ਬਾਈ ਕਹਿੰਦਾ ਉਹ ਸਵੇਰ ਉਹਨਾਂ ਦਾ ਫੋਨ ਨਹੀਂ ਆਇਆ, ਮੈਂ ਫੋਨ ਲਾਏ ਤੇ ਬਾਈ ਕਹਿੰਦਾ ਉਹਨਾਂ ਨੇ ਫੋਨ ਹੀ ਨਹੀਂ ਚੱਕੇ ਮੇਰੇ, ਤੇ ਮੇਰੀਆਂ ਬਾਈ ਕਹਿੰਦਾ ਗਾਵਾਂ ਖੜਾਤੀਆਂ। ਤੇ ਜਿਹਨੇ ਭੈਣ ਭਰਾਵਾਂ ਦੇ ਉਦੋਂ ਬਾਅਦ ਚ ਫੋਨ ਆਏ, ਮੈਂ ਕਿਹਾ ਬਾਈ ਵੈਗੀਆਂ ਵੈਗੀਆਂ ਸੌਦਾ ਹੋ ਗਿਆ। ਇੱਕ ਬਾਈ ਕਹਿੰਦਾ ਭਰਾ ਨੂੰ ਮੈਂ ਤੜਕੇ ਫੋਨ ਲਾਇਆ, ਜਿਹੜੇ ਕੱਲ ਲੈਣ ਦੇ ਚਾਹਵਾਨ ਸੀ।
ਆਹ ਸਕਰੀਨ ਛੋੜ ਵੀ ਪਿਆ, 1 ਰੁਪਿਆ ਪਹਿਲਾਂ ਪਾਇਆ, 1999 ਬਾਅਦ ਚ ਪਾਇਆ ਬੰਦੇ ਦੇ।
ਆਹ ਸਕਰੀਨ ਹਾਂ, ਆਹ ਤੁਸੀਂ ਵੇਖ ਸਕਦੇ ਆ।
ਆਹ ਕਿਸੇ ਤੋਂ ਪਵਾਇਆ, ਆਪਾਂ ਬੰਦੇ ਦਾ ਐਡਰੈਸ ਵੀ ਦੇ ਦਾਂਗੇ।
ਹਾਂ, ਪਰ ਮਾੜੀਆਂ ਗੱਲਾਂ ਤੇ ਜੇ ਇੱਥੇ ਵਪਾਰੀ ਕਿਸੇ ਨਾਲ ਸੌਦਾ ਕਰਕੇ 5000 ਵੱਧ ਪਾਸੇ ਵੇਚਦੇ ਤੇ ਫੇਰ ਅਗਲਾ ਗਾਲਾਂ ਕੱਢਦਾ, ਨਾਲੇ ਚਾਰ ਬੰਦੇ ਇਕੱਠੇ ਕਰਦਾ ਕਿ ਵਪਾਰੀ ਸਾਡੇ ਨਾਲ ਠੱਗੀ ਮਾਰ ਗਿਆ, ਸੌਦਾ ਸਾਡੇ ਨਾਲ ਕੀਤਾ ਤੇ 5000 ਵੱਧ ਗਾਈਆਂ ਦੇ ਦਿੱਤੀਆਂ। ਪਰ ਤੁਸੀਂ ਵੀ ਗਲਤ ਕੰਮ ਨਾ ਕਰਿਆ ਕਰੋ। ਸਾਰੇ ਵਪਾਰੀ ਨਹੀਂ ਮਾੜੇ ਤੇ ਸਾਰੇ ਘਰ ਵਾਲੇ ਵੀ ਨਹੀਂ ਚੰਗੇ, ਉਹਨਾਂ ਚੋਂ ਘਰ ਵਾਲੇ ਵੀ ਕਈ ਮਾੜੇ ਹੈਗੇ, ਜਿਵੇਂ ਬਾਈ ਨਾਲ ਕੀਤੀ ਹੈ। ਇੱਥੇ ਆ ਜਾ, ਹੁਣ ਸ਼ੁਰੂ ਕਰ ਲਈਏ।
ਉਹਨਾਂ ਬੰਦੇ ਬਹਿਣੀਵਾਲ ਤੋਂ ਆਏ ਸੀ, ਆਪਾਂ ਨੂੰ ਬੰਦੇ ਨੇ ਫੋਨ ਲਾਇਆ, ਕਹਿੰਦੇ ਬਾਈ ਗਾਈਆਂ ਖੜੀਆਂ, ਮੈਂ ਕਿਹਾ ਵੀ ਖੜੀਆਂ।
ਹੂੰ ਹੂੰ ਹਾਂ,
ਨਾ ਉਹ ਬੰਦੇ ਨੇ ਕਿਹਾ ਵੀ ਅਸੀਂ ਆਉਣੇ ਆ, ਨਾ ਕਿਹਾ ਵੀ ਅਸੀਂ ਆਵਾਂਗੇ, ਕੁਛ ਨਹੀਂ। ਸਿੱਧਾ ਆਪਣੇ ਬੰਦੇ ਨੇ ਪਿੰਡ ਆ ਕੇ ਫੋਨ ਲਾਇਆ ਉਹੀ ਬਾਈ ਅਸੀਂ ਤੇਰੇ ਪਿੰਡ ਆ ਗਏ।
ਆ ਗਏ ਅਸੀਂ। ਹਾਂ
ਮੈਂ ਕਿਹਾ ਬਾਈ ਗਾਈਆਂ ਤਾਂ ਵੈਗ ਗਈਆਂ, ਚੱਲ ਤੁਸੀਂ ਘਰੇ ਆ ਜਾਓ।
ਹਾਂ ਹਾਂ
ਘਰੇ ਆ ਗਏ, ਘਰੇ ਆ ਕੇ ਬੰਦੇ ਨੇ ਬਾਈ 1200 ਸਾਡਾ ਤੇਲ ਮੱਚ ਗਿਆ, ਤੂੰ ਸਾਨੂੰ ਦੱਸਿਆ ਨਹੀਂ।
ਹਾਂ ਹੂੰ ਹੂੰ ਹਾਂ, ਆਪਾਂ ਕਿਹੜਾ ਸੌਦਾ ਕੀਤਾ ਅਗਲੇ ਨਾਲ।
ਉਹ 'ਚ ਹਾਲਾਂਕਿ ਗਲਤੀ ਆਪਣੀ ਵੀ ਹੈ ਨਹੀਂ ਸੀ ਵੀ ਬੰਦੇ ਆਪ ਨੂੰ ਫੋਨ ਲਾ ਕੇ ਆਉਂਦੇ। ਫੇਰ ਆਪਾਂ ਨੂੰ ਆਪਾਂ ਕਹਿੰਦੇ ਬਾਈ ਤੈਨੂੰ ਕਿਹਾ ਸੀ ਤੁਰਦੇ ਆ, ਤੂੰ ਸਾਡੀ ਵੇਟ ਨਹੀਂ ਕੀਤੀ।
ਹਾਂ ਹਾਂ
ਜੇ ਆਪਾਂ ਵੇਟ ਨਾ ਕਰੀਏ ਫੇਰ ਕਹੀਏ। ਉਹੀ ਅਗਲਾ ਵਪਾਰੀ ਨੂੰ ਬਾਈ ਹਰੇਕ ਨਹੀਂ ਕਹਿ ਦੇਣਾ, ਸਿੱਧੀ ਜਿਹੀ ਗੱਲ ਆ।
ਹਾਂ, ਵਪਾਰੀ ਨੂੰ ਦੇਗਾ। ਸਹੀ ਹੈ।
ਘਰਾਂ ਨੇ ਆਪਣੀ ਗਲਤੀ ਕੱਢਣੀ ਕੱਢਣੀ ਆਪਣੀ ਵੀ। ਇਹ ਬਾਈ ਦੂਜਾ ਸੂਆ, ਇਹ ਬਾਈ 5-4 ਦਿਨ ਹੀ ਲਊਗੀ, ਹਫ਼ਤਾ ਵੱਧ ਤੋਂ ਵੱਧ ਮੰਨ ਲਈ ਬਈ।
ਕਿੰਨਵਾਂ ਸੂਆ, ਕਿੰਨੇ ਕੁ ਦਿਨ ਲੈ ਜੂ, ਕਿੰਨਾ ਕੁ ਦੁੱਧ ਪਿਆ ਜੂ?
ਬਾਈ ਇਹਦਾ ਆਪਾਂ ਨੂੰ 12-13 ਕਿਲੋ ਦੱਸਿਆ।
ਸਹੀ, ਇਹਨਾਂ ਦਾ ਨਾਰਮਲ ਹੀ ਦੇ ਦੇਣਾ।
ਹਾਂ, ਇਹਨਾਂ ਕੀ ਦੱਸਿਆ ਆਪਾਂ ਨੂੰ।
ਜਾਇਜ਼ ਜਿਹਾ ਮੁੱਲ।
ਆਪਾਂ ਬਾਈ ਕੱਲ੍ਹ 41,000 ਦੀ ਗਈਆਂ ਸੀਗੀ, 40,000 ਦੀ ਦੇ ਦਾਂਗੇ।
ਹਜ਼ਾਰ ਹਜ਼ਾਰ ਉਧਰੋਂ ਆਇਆ ਵਾ, 2000 ਆਇਆ ਵਾ।
ਉਧਰੋਂ ਆਇਆ ਵਾ, ਉਹ ਆਪਾਂ ਛੋੜ ਕਰ ਦੇਣੀ ਹੈ।
ਸਹੀ ਹੈ ਦੋਸਤੋ, ਕੱਲ 41-41 ਹਜ਼ਾਰ ਮੁੱਲ ਕੀਤਾ ਸੀ, ਬਾਈ ਕਹਿੰਦਾ ਹਜ਼ਾਰ ਛੱਡਦਾ 40,000 ਦੀ ਦੇ ਦੇਣੀ ਆ। ਪਰ ਮਾੜੀਆਂ ਗੱਲਾਂ, ਅਗਲੇ ਦਾ ਨਾਲੇ ਤਾਂ 2000 ਰੁਪਈਆ ਗਿਆ ਤੇ ਨਾਲੇ ਬਾਈ ਦੇ ਪਸ਼ੂ ਖੜਾ ਤੇ। ਕਿੱਥੇ ਬਾਈ ਨੇ ਅੱਜ ਨਵੇਂ ਜਾਨਵਰ ਲਿਆਉਣੇ ਸੀਗੇ ਤੇ ਕਿੱਥੇ ਬਾਈ ਅੱਜ ਦੁਬਾਰਾ ਉਹਨਾਂ ਦੋਵਾਂ ਵਹਿੜਾਂ ਦੀ ਵੀਡੀਓ ਪਾ ਰਿਹਾ। ਇੱਕ ਵਹਿੜ ਬਾਈ ਕਹਿੰਦਾ ਅੱਜ ਡਾਂਗੀਆਂ ਦੇ ਬੰਦੇ ਲੈ ਗਏ, ਉਹ ਵੀ ਕੱਲ ਲੈਂਦੇ ਸੀ ਤੇ ਉਹਨਾਂ ਨੂੰ ਬਾਈ ਨੇ ਕਿਹਾ ਕਿ ਬਾਈ ਮੇਰਾ ਤਿੰਨਾਂ ਵਹਿੜਾਂ ਦਾ ਸੌਦਾ ਹੋ ਗਿਆ, ਪਰ ਬਾਈ ਨੇ ਅੱਜ ਫਿਰ ਸੁਬਾਹ ਉਹਨਾਂ ਨੂੰ ਫੋਨ ਲਾ ਲਿਆ, ਬਾਈ ਐਂ ਕਰਕੇ ਫਲਾਨੇ ਬੰਦੇ ਤਾਂ ਆਏ ਨਹੀਂ।
ਆਪਣੇ YouTube ਤੇ ਵੀਡੀਓ ਪਈ ਨਹੀਂ ਸੀ ਅਜੇ, ਇੰਸਟਾਗ੍ਰਾਮ ਤੇ ਬੰਦੇ ਨਾਲ ਸੌਦਾ ਹੁੰਦਾ ਸੀ ਡਾਂਗੀਆਂ ਦੇ ਨਾਲ।
ਹਾਂ ਠੀਕ ਹੈ।
ਉਹ ਬਾਈ ਰੋਲ ਤੇ ਬਹਿਣ ਕਰਕੇ ਲੇਟ ਹੋ ਗਿਆ, ਆਪਾਂ ਗਾਂ ਇਹਨਾਂ ਨੂੰ ਦੇ ਦਿੱਤੀ ਸੀ। ਪਰ ਆਪਾਂ ਤੜਕੇ ਬੰਦੇ ਨੂੰ ਫੋਨ ਲਾਇਆ, ਉਹਨੇ ਵੀ ਆਪਣਾ ਮਾਨ ਕੀਤਾ ਤੇ ਗਾਂ ਵਿਚਾਰੇ ਨੇ ਪਾ ਕੇ ਭੇਜਤੀ ਆਪਾਂ।
ਹੂੰ ਤੇ ਉਹ ਬੰਦੇ ਨੇ ਗਾਂ ਮੰਗਾ ਲਈ, ਤੇ ਨਹੀਂ ਤੇ ਤਿੰਨੇ ਵਹਿੜਾਂ ਵਿਖਾਉਣੀਆਂ ਤੁਹਾਨੂੰ। ਚਲੋ ਉਹ ਬਾਈ ਨੇ ਮੰਗਾ ਲਈ, ਕੱਲ ਬਾਈ ਲੈਂਦਾ ਸੀਗਾ, ਅੱਜ ਬਾਈ ਨੇ ਆਪ ਕਹਿਤਾ ਕਿ ਯਾਰ ਬੰਦੇ ਉਹ ਤਾਂ ਲੈਣ ਹੀ ਨਹੀਂ ਆਏ, ਤੇ ਉਹ ਫਿਰ ਇੱਕ ਵਹਿੜ ਲੈ ਗਿਆ। ਸੋਹਣੀ ਜਰਸੀ ਆ, 13-14 ਕਿਲੋ ਖੁੱਲਾ ਦੁੱਧ ਪਿਆ ਜੂ, 11-12 ਕਿਲੋ 12-13 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਦੂਜੇ ਸੂਏ ਹੁਣ ਸੂੰਦੀ ਆ। ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਬਾਈ ਕਹਿੰਦਾ ਸੂਪ, 2 ਦਿਨ ਵੱਧ ਮੰਨ ਲਓ, ਬਾਈ ਕਹਿੰਦਾ ਕਈ ਵਾਰ ਜਾਨਵਰ ਦਾ ਪਤਾ ਨਹੀਂ ਹੁੰਦਾ, ਪਰ ਮੇਰੇ ਹਿਸਾਬ ਨਾਲ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਇਹਨੇ ਸੂ ਪੈਣਾ। 40,000 ਦੀ ਦੇ ਦੇਣੀ ਆ। 13-14 ਕਿਲੋ ਦੁੱਧ ਵਾਲੀ ਮੱਝ ਲੈਂਦੇ ਆ, ਘੱਟੋ ਘੱਟ ਲੱਖ ਰੁਪਈਏ ਦੀ ਆਊਗੀ 13-14 ਕਿਲੋ ਵਾਲੀ।
ਤੇ ਇਹਦਾ ਤਾਂ ਮੁੱਲ ਵੀ ਫੰਡਰ ਮੱਝ ਨੂੰ ਵੀ ਘੱਟ ਆ, ਫੰਡਰ ਮੱਝ ਵੀ 45-50 ਹਜ਼ਾਰ ਦੀ ਵਿਕ ਜਾਂਦੀ ਹੈ ਤੇ ਇਹ ਬਾਈ ਕਹਿੰਦਾ 40,000 ਦੀ ਦੇ ਦੇਣੀ ਆ। ਮੱਝਾਂ ਵਰਗਾ ਦੁੱਧ ਹੋਊ, ਜਰਸੀ ਬਰੀਡ ਹੈ, ਮੋਟੇ ਮੋਟੇ ਥਾਣ ਆ, ਵਜਨ ਬਹੁਤ ਹੈ, ਗਰਮੀਓ ਗਰਮੀ ਖੁੱਲਾ ਦੁੱਧ ਪਿਆ ਜੂ, ਬਿਲਕੁਲ ਸਸਤੇ ਮੁੱਲ ਦੀ। ਦੂਜਾ ਸੂਆ ਜਰਸੀ, 5-7 ਸੂਏ ਵਧੀਆ ਦੁੱਧ ਪਿਆਊ। 2 ਨੰਬਰ।
ਇਹ ਵੀ ਬਈ ਆਪਾਂ ਨੂੰ ਦੂਜਾ ਹੀ ਦੱਸਿਆ ਤੇ 13-14 ਕਿਲੋ ਦੁੱਧ ਇਹ ਦੱਸਿਆ, ਇਹ ਹੋ ਸਕਦਾ ਕਿਲੋ ਖੰਡ ਵੱਧ ਪਿਆ ਜਿਹਦੀ ਬਰੀਡ ਵੱਧ।
ਠੀਕ ਹੈ। ਠੀਕ ਹੈ।
ਹਾਂ, ਇਹ ਵੀ ਬਈ ਆਪਾਂ ਕੱਲ 40 ਦੀ ਕਹੀ, 40 ਦੀ ਹੋਈ ਜੀ।
ਕੱਢ ਬਾਹਰ ਨੂੰ। ਦੋਸਤੋ, ਇਹ ਬਾਈ ਕਹਿੰਦਾ 13-14 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਉਹਦੇ ਨਾਲ ਬਾਈ ਕਹਿੰਦਾ ਇਹਦੀ ਬਰੀਡ ਵੱਧ ਆ, ਹੋ ਸਕਦਾ ਕੋਈ ਕਿਲੋ ਖੰਡ ਹੋਰ ਦੁੱਧ ਵੱਧ ਪਿਆ ਜੇ, 15 ਪਿਆ ਜੇ। 13-14 ਪਹਿਲਾਂ ਨੇ ਦਿੱਤਾ। ਇਹ ਵੀ ਬਾਈ ਕਹਿੰਦਾ ਕੋਈ 2-3 ਦਿਨ ਮਸਾਂ ਹੀ ਲਊਗੀ।
ਬਾਈ ਖਾਣ ਪੀਣ ਦੀਆਂ ਦੋਨੇ ਵੜਾਂ ਪੂਰੀਆਂ ਖੁੱਲੀਆਂ, ਉਹ ਤਾਂ ਕਹਿੰਦੀਆਂ ਬਾ ਪਾਈ ਚੱਲੋ।
ਠੀਕ ਹੈ। ਠੀਕ ਹੈ।
ਹਾਂ,
ਤੇ ਸਹੀ ਮਾਇਨੇ ਪਸ਼ੂ ਦੁੱਧ ਵੱਧ ਉਹੀ ਦਿੰਦਾ ਜਿਹੜਾ ਪਸ਼ੂ ਖਾਣ ਪੀਣ ਦਾ ਖੁੱਲਾ ਹੁੰਦਾ, ਮਤਲਬ ਝਾਰੂ ਹੁੰਦਾ, ਜਿਹੜਾ ਕੁਛ ਪਾ ਲਿਆ ਤੇ ਖਾ ਗਿਆ। ਤੇ ਜੇ ਕੁਛ ਖਾਊਗਾ ਜਾਨਵਰ, ਲੇਟੀ ਗੁੜ ਦਾਣਾ, ਫੇਰ ਹੀ ਜਾਨਵਰ ਨੇ ਦੁੱਧ ਦੇਣਾ ਹੁੰਦਾ। ਤੇ ਬਾਈ ਕਹਿੰਦਾ ਕੁਛ ਮਰਜ਼ੀ ਪਾ ਦਿਓ, ਸਭ ਕੁਛ ਰੰਬੜ ਦਿੰਦੀਆਂ। 13-14 ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਹੋ ਸਕਦਾ ਯਾਰ ਕਿ ਬਾਈ ਕਹਿੰਦਾ ਕਿਲੋ ਵੱਧ ਪਿਆ ਜੇ, 15 ਪਿਆ ਜੇ। 40,000 ਦੀ ਇਹ ਦੇ ਦੇਣੀ ਆ। ਜਰਸੀ ਬਰੀਡ ਦੀਆਂ, ਫੁੱਲ ਜਾਤ ਵਾਲੀਆਂ, ਬਦਾਮੀ ਰੰਗ ਦੀਆਂ ਦੋ ਬਹੁਤ ਸੋਹਣੀਆਂ ਵਹਿੜਾਂ, ਜਮਾਂ ਜਾਇਜ਼ ਮੁੱਲ, 40-40 ਹਜ਼ਾਰ ਦੀਆਂ ਦੋਵੇਂ ਦੇ ਦੇਣੀਆਂ। ਕੋਈ ਜੋੜਾ ਲੈ ਲੂ, 2-400 ਬਾਈ ਮਾਣ ਤਾਣ ਵੱਧ ਕਰ ਦੂ। ਪਿੰਡ ਕਾਲੇ ਕੇ ਆ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਬਾਘਾ ਪੁਰਾਣਾ। ਤੇ ਲਾਸਟ ਤੇ ਦੁਬਾਰਾ ਫੇਰ ਬੇਨਤੀ ਕਰਦੇ ਆ ਕਿ ਜਿਹੜੇ ਭੈਣ ਭਰਾ ਕਿਸੇ ਨੂੰ ਖਰਾਬ ਕਰਦੇ ਆ, ਵਪਾਰੀ ਨੂੰ, ਮਾੜੀਆਂ ਗੱਲਾਂ, ਕਈ ਵਪਾਰੀ ਵੀ ਵਿੱਚੋਂ ਹੈਗੇ ਆ, ਪਰ ਸਾਰੇ ਵਪਾਰੀ ਵੀ ਮਾੜੇ ਨਹੀਂ ਹੁੰਦੇ। ਬਾਈ ਕਹਿੰਦਾ ਜਿਹੜੇ ਭੈਣ ਭਰਾ ਨੇ ਗਲਤ ਕੀਤਾ, ਮਾੜੀ ਗੱਲ, ਨਾਲੇ ਤਾਂ ਅਗਲੇ ਦਾ 2000 ਰੁਪਈਆ ਗਿਆ, ਨਾਲੇ ਬਾਈ ਦੇ ਪਸ਼ੂ ਖੜਾਤੇ ਆ, ਨਾਲੇ ਨੁਕਸਾਨ ਅਗਲੇ ਦਾ ਆਪਦਾ ਵੀ ਹੋਇਆ 2000 ਦਾ, ਤੇ ਬਾਈ ਦੇ ਵੀ ਜਾਨਵਰ ਖੜਾਤੇ ਆ।
ਆਪਾਂ ਨੂੰ ਨਾ ਕੱਲ ਬਾਹਲੇ ਨਹੀਂ ਮਿਲਦਾ ਤਾਂ ਵੀ 10 ਘਰ ਸੀਗੇ ਤੇ ਜਿਹੜੇ ਜੋੜਾ ਜੋੜਾ ਗਾਈਆਂ ਲੈਂਦੇ ਸੀ।
ਠੀਕ ਹੈ।
10 ਘਰਾਂ ਦੇ ਫੋਨ ਆਪਾਂ ਨੂੰ ਇਹ ਆਏ ਸੀ ਬਈ ਜੋੜਾ ਜੋੜਾ ਹੀ ਗਾਈਆਂ ਦੇ ਦੇ ਸਾਨੂੰ। ਪਰ ਰੌਲਾ ਆਪਾਂ ਆਪਣੀ ਗੱਲ ਹੀ ਦੂਜੇ ਫੋਨ ਤੇ ਆਪਣਾ ਸੌਦਾ ਹੋ ਗਿਆ। ਚਲ ਆਪਾਂ ਕਿਹਾ ਵੀ ਚਲ ਕੋਈ ਗੱਲ ਨਹੀਂ, ਹੋ ਗਿਆ, ਤਿੰਨੇ ਹੁੰਦੀਆਂ।
ਹੂੰ ਹਾਂ
ਤੇ ਆਏ ਆ ਭਰਾ ਮੇਰੇ, ਬਸ ਵੀਰ ਮੇਰਾ ਉਹ ਸਾਈ ਪਾਲੋ, ਕੋਈ ਚੱਕਰ ਨਹੀਂ, ਆ ਜਿਓ ਪਰ ਸਿੱਧੀ ਜਿਹੀ ਗੱਲ।
ਹਾਂ, ਆ ਜਾਓ ਪਰ ਹਾਂ।
ਹਾਂ ਜੇ
ਤੇ ਜੇ ਪੱਕੀ ਕਰਨੀ ਆ ਫਿਰ ਟਿਕਾ ਕੇ ਕੋਈ 5-10 ਹਜ਼ਾਰ ਪਾਓ, 5-10 ਹਜ਼ਾਰ ਅਗਲਾ ਛੱਡ ਦੇਣੇ, ਜਿਵੇਂ ਹੁਣ 2000 ਦਾ ਹੀ ਮਿੰਟ ਛੱਡ ਗਿਆ।
ਫੇਰ ਟਿਕਾ ਕੇ, ਹਾਂ ਟਿਕਾ ਕੇ ਆਪਦੀ 5000 ਰੁਪਈਆ ਪਾ ਕੇ, ਹਾਂ 5000 ਪਾਵਾਂਗੇ ਫੇਰ ਭਾਵੇਂ ਅਗਲਾ ਦੂਜੇ ਦਿਨ ਆ ਜੇ,
ਹਾਂ, ਇੱਕ ਦਿਨ ਛੱਡ ਕੇ ਅਗਲੇ ਦਿਨ ਆ ਜੇ ਭਾਵਾਂ।
ਕੋਈ ਚੱਕਰ ਨਹੀਂ, ਖੜੀ ਰਹੂਗੀ।
ਹਾਂ ਦੋਸਤੋ, ਇਹ ਵੀ ਗੱਲ ਸਹੀ ਆ।
ਹਾਂ,
ਬਾਈ ਕਹਿੰਦਾ ਜਿਵੇਂ ਕੱਲ ਵਾਲੇ ਬੰਦਿਆਂ ਨਾਲ ਸੌਦਾ ਹੋਇਆ ਸੀ, 2000 ਖਾਤੇ 'ਚ ਉਹਨਾਂ ਨੇ ਪਾਤਾ ਕਿ ਬਾਈ ਕੱਲ ਨੂੰ ਤੜਕੇ ਅਸੀਂ ਆ ਜਾਂਗੇ, ਪਰ ਬਾਈ ਕਹਿੰਦਾ ਹੁਣ ਇਹ ਗੱਲ ਨਹੀਂ ਹੋਣੀ। ਜਿਹਨੇ ਕੱਲ ਨੂੰ ਆਉਣਾ, ਜਿਹਨੇ ਅੱਜ ਆਉਣਾ ਤਾਂ ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਤੇ ਜੇ ਭੈਣ ਭਰਾ ਕੋਈ ਕਹਿੰਦਾ ਮੇਰਾ ਸੌਦਾ ਹੋ ਗਿਆ ਬਾਈ, ਮੈਂ ਸਾਈ 2000 ਪਾ ਦੇਣਾ ਤੇ ਕੱਲ ਨੂੰ ਆਊ, ਫੇਰ ਬਾਈ ਕਹਿੰਦਾ 2000 ਨਹੀਂ ਸਾਈ ਪਾਉਂਦਾ, ਮੈਂ ਘੱਟੋ ਘੱਟ 5000 ਪਾਉਂਗਾ, ਤੇ ਫੇਰ ਭਾਵੇਂ ਬਾਈ ਕਹਿੰਦਾ ਕੱਲ ਨੂੰ ਆ ਜਾਓ, ਕਿਉਂਕਿ 5-10 ਹਜ਼ਾਰ ਤੁਹਾਨੂੰ ਵੀ ਪਤਾ ਸਾਈ ਦਾ ਕੋਈ ਛੱਡਦਾ ਨਹੀਂ ਹੁੰਦਾ, 1000 2000 ਤਗੜਾ ਛੱਡ ਦਿੰਦਾ, ਜਿਵੇਂ ਬਾਈ ਨਾਲ ਹੋਈ ਆ।
ਬਾਕੀ ਐਂ ਆ, ਛੋਟੀ ਵੱਡੀ ਬਈ ਆਪਦੀ ਫੋਨ ਤੇ ਅਗਲਾ ਵੇਖ ਲੈ, ਸਿੱਧੀ ਗੱਲ ਆ।
ਹਾਂ, ਉਹ ਤਾਂ ਸਕਰੀਨ ਤੇ ਅਗਲੇ ਨੂੰ ਦੇਸੀ ਰਹੀ ਆ
ਆਪਾਂ ਬੰਦੇ ਨੂੰ ਵੀਡੀਓ ਅੱਡ ਪਾਈ, ਵੀਡੀਓ ਕਾਲ ਤੇ ਅੱਡ ਦਿਖਾਈਆਂ।
ਉਹਨਾਂ ਬੰਦਿਆਂ ਨੂੰ।
ਹਾਂ, ਕੋਈ ਬੰਦਾ ਆਪਣੇ 'ਚ ਗਲਤੀ ਕੱਢਦੇ ਆ, ਆਪਾਂ ਗਾਂ ਫਰੀ ਦੇ ਦਾਂਗੇ।
ਹੂੰ, ਠੀਕ ਆ।
ਜੇ ਆਪਾਂ
ਅੱਛਾ, ਵੀਡੀਓ ਮੇਰੀ ਵਾਲੀ ਤਾਂ ਵੇਖੀ ਵੇਖੀ, ਤੂੰ ਵੀ ਵੀਡੀਓ ਬਣਾ ਕੇ ਪਾਈ ਉਹਨਾਂ ਨੂੰ।
ਉਦੋਂ ਬਾਅਦ 'ਚ ਵੀ ਵੀਡੀਓ ਬਣਾ ਕੇ ਪਾਈ, ਵੀਡੀਓ ਕਾਲ ਤੇ ਅੱਡ ਗਾਈਆਂ ਦਿਖਾ।
ਅੱਛਾ, WhatsApp ਤੇ ਵੀਡੀਓ ਕਾਲ ਵੀ ਕੀਤੀ ਉਹਨਾਂ ਨੇ।
ਉਹਨਾਂ ਨੂੰ ਇਹ ਗੱਲ ਕਹੀ ਸੀ, ਥਣਾਂ 'ਚ ਗਲਤ ਹੋਈ ਗਾਂ ਸਾਡੀ ਆ, ਆਪਦੀ ਸਾਈ ਪਾਉਣ ਤੋਂ ਪਹਿਲਾਂ ਵੀਡੀਓ ਕਾਲ ਤੇ ਗਾਈਆਂ ਵੇਖ ਲਓ, ਵੱਡੀ ਛੋਟੀ ਆ, ਕੁਛ ਵੀ ਆ, ਚੰਗੀ ਮਾੜੀ ਤੁਸੀਂ ਵੇਖਣੀ।
ਹਾਂ, ਠੀਕ ਹੈ। ਹਾਂ, ਠੀਕ ਹੈ।
ਉਦੋਂ ਬਾਅਦ ਚ ਸਾਈ ਪਾਈ ਬੰਦਿਆਂ ਨੇ। ਤੇ ਬਾਈ ਨੇ ਭਰਾ ਮੇਰਾ
ਯਾਨੀ ਕਿ ਇੰਨਾ ਪੱਕਾ ਸੌਦਾ ਕਰਕੇ ਵੀ।
ਯਾਰ ਪੱਕਾ ਹੀ ਹੁਣ ਸ੍ਰੀ ਅਕਾਲ ਬੰਦੇ ਦਾ ਫੋਨ ਲਾਇਆ, ਕਹਿੰਦੇ ਬਾਈ ਪੜੇ ਲਾ ਕੇ ਧਲਿਆਰੇ ਪਾ ਕੇ ਰੱਖ ਦੇ ਸਾਡੀਆਂ ਗਾਈਆਂ ਦੇ, ਧਲਿਆਰੇ ਵੀ ਹੋ ਪਏ ਆ, ਨਵੇਂ ਪਏ ਲੈ।
ਅੱਛਾ ਦੋਸਤੋ, ਆ ਪਏ ਦੋ ਧਲਿਆਰੇ ਬਾਈ ਲਿਆ ਕੇ ਵੀ ਹੱਟੀ ਤੋਂ ਤੇ ਧਲਿਆਰੇ ਰੱਖੀ ਬੈਠਾ ਸੀਗਾ।
ਹੁਣ ਕੀ ਦੱਸਾਂ ਬਸ, ਚਲੋ ਵਧੀਆ।
ਚਲੋ ਜੋ ਕੁਝ ਹੋ ਗਿਆ। ਹਾਂ, ਪਰ ਮਾੜੀ ਗੱਲ ਆ ਭਰਾਵੋ, ਐਂ ਨਾ ਕਰਿਆ ਕਰੋ। ਜਦੋਂ ਆਪਾਂ ਕੋਈ ਵਪਾਰੀ ਐਂ ਕਰਦਾ ਫਿਰ ਆਪਾਂ ਕਹਿੰਦੇ ਆ ਕਿ ਵਪਾਰੀ ਮਾੜੇ ਐਂ ਕਰਦੇ ਆ, ਪਰ ਸਾਰੇ ਵਪਾਰੀ ਮਾੜੇ ਵੀ ਨਹੀਂ ਹੁੰਦੇ, ਵਿੱਚ ਘਰ ਵਾਲੇ ਵੀ ਖਰਾਬ ਕਰ ਜਾਂਦੇ। ਜਿਵੇਂ ਹੁਣ ਨਾਲੇ ਤਾਂ ਅਗਲੇ ਦਾ 2000 ਗਿਆ, ਨਾਲੇ ਬਾਈ ਦੇ ਪਸ਼ੂ ਖੜਾਤੇ। ਪਰ ਮਾੜੀਆਂ ਗੱਲਾਂ। ਬਿਲਕੁਲ ਸਸਤੇ ਮੁੱਲ ਦੀਆਂ ਦੋ ਸੋਹਣੀਆਂ ਜਰਸੀ ਵਹਿੜਾਂ, ਥਣਾਂ ਦੀ ਭਾਰ ਦੀ ਬਾਈ ਕਹਿੰਦਾ ਦੋਵਾਂ ਵਹਿੜਾਂ ਦੀ ਗਾਰੰਟੀ ਹੋਊ। ਅਗਲੇ ਦੇ ਘਰੇ ਜਾਂਦੀ ਵਹਿੜ ਭਾਰ ਕੱਢ ਜੇ, ਬਾਈ ਕਹਿੰਦਾ ਮੇਰੀ ਵਹਿੜ ਅਗਲਾ ਮੋੜ ਜੇ ਤੇ ਪੈਸੇ ਲੈ ਜੇ, ਭਾਰ ਦੀ ਗਾਰੰਟੀ ਹੋਊ, ਥਣਾਂ ਦੀ ਗਾਰੰਟੀ ਹੋਊ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।